ਯੋਧਾ ਹੋ ਗਿਆ ਬਰੀ, ਤਾਂ ਹੀ ਫਿਰਦੀ ਆ ਸਰਕਾਰ ਏ ਡਰੀ। 36 ਕੇਸਾਂ ਵਿੱਚੋਂ ਯੋਧਾ ਹੋ ਗਿਆ ਬਰੀ, ਤਾਂ ਹੀ ਫਿਰਦੀ ਆ ਸਰਕਾਰ ਏ ਡਰੀ। ਉਹ 30 ਸਾਲ ਜ਼ਿੰਦਗੀ ਦੇ ਕੌਮ ਲੇਖੇ ਲਾਤੇ, 30 ਸਾਲ ਜ਼ਿੰਦਗੀ ਦੇ ਕੌਮ ਲੇਖੇ ਲਾਤੇ, ਤਾਂ ਵੀ ਉਹਨੇ ਮਾਸਾ ਪਰਵਾਹ ਨਾ ਕਰੀ। ਉਹ 30 ਸਾਲ ਜ਼ਿੰਦਗੀ ਦੇ ਕੌਮ ਲੇਖੇ ਲਾਤੇ, ਤਾਂ ਵੀ ਉਹਨੇ ਮਾਸਾ ਪਰਵਾਹ ਨਾ ਕਰੀ। ਭਾਈ ਜਗਤਾਰ ਹਵਾਰਾ ਹੁਣ ਬਾਹਰ ਆ ਜਾਵੇ, ਜਗਤਾਰ ਹਵਾਰਾ ਹੁਣ ਬਾਹਰ ਆ ਜਾਵੇ, ਮਾਂ ਉਹਦੀ ਕਰਦੀ ਉਡੀਕਾਂ ਆਖਰੀ ਸਾਹਾਂ ਤੇ ਖੜ੍ਹੀ। ਓ 36 ਕੇਸਾਂ ਵਿੱਚੋਂ ਯੋਧਾ ਹੋ ਗਿਆ ਬਰੀ, ਤਾਂ ਹੀ ਫਿਰਦੀ ਆ ਸਰਕਾਰ ਏ ਡਰੀ। 36 ਕੇਸਾਂ ਵਿੱਚੋਂ ਯੋਧਾ ਹੋ ਗਿਆ ਬਰੀ, ਤਾਂ ਹੀ ਫਿਰਦੀ ਆ ਸਰਕਾਰ ਏ ਡਰੀ। ਵਾਹਿਗੁਰੂ ਮਿਹਰ ਕਰੇ, ਭਾਈ ਜਗਤਾਰ ਹਵਾਰਾ ਜੀ ਛੇਤੀ ਛੇਤੀ ਬਾਹਰ ਆਉਣ, ਤਾਂ ਜੋ ਆਪਣੀ ਮਾਤਾ ਨੂੰ ਉਹ ਮਿਲ ਸਕਣ। ਵਾਹਿਗੁਰੂ ਜੀ।